ਤੇਰੇ ਮੂੰਹ ਨੂੰ ਆ ਬਾਈਆਂ ਦੇ ਮੂੰਹ ਨੂੰ ਦੇਖ ਕੇ ਯਾਰ, ਇੰਨਾ ਜੇ ਘਰੇ ਬੱਕਰੀਆਂ ਵੇਚਣੀਆਂ ਹੁਣ ਆਰਾਮ ਨਾਲ ਬੱਕਰੀ ਅਗਲਾ ਘਰੇ ਮੰਜੇ ਤੇ ਬਹਿ ਕੇ ਵਿਕਦਾ। ਨਾਲੇ ਤਾਂ ਇਹ ਹਿਬੜ ਹਿਬੜ ਕਰਦੇ ਚਾਰ ਵਜੇ ਦੇ ਬੱਸਾਂ 'ਚ ਧੱਕੇ ਖਾਂਦੇ ਨੇ, ਨਾਲੇ ਅਸੀਂ ਸਵੇਰੇ ਚਾਰ ਵਜੇ ਦੇ ਤੁਰਦੇ ਆਂ ਗੱਡੀਆਂ ਲੈ ਕੇ ਬਾਈ ਯਾਰ। ਠੀਕ ਆ, ਤੇਲ ਪਾਣੀ ਦਾ ਖਰਚੇ ਵੀ ਨਹੀਂ ਨਿਕਲਦੇ ਬਾਈ ਯਾਰ।
ਉਹ ਕੀ ਫਰਕ ਰਹਿ ਗਿਆ ਹੁਣ ਯਾਰ?
ਆ ਬੱਕਰੀ ਹੈ
ਹੁਣ ਫਰਕ ਕੀ ਕਰਦਾ ਮਾੜਾ ਮੋਟਾ ਬਈ ਵਿੱਚ ਵਿਚਾਲੇ ਕਰ ਲੋ ਯਾਰ।
ਇਹ ਤੇਤੀ ਤੇਤੀ ਮੰਗਦਾ, ਮੈਂ ਅਠਾਈ ਲਾਤਾ।
ਮੈਂ ਤੇਤੀ ਕਹਤਾ ਖਾਣ
ਤੇਤੀ ਅਠਾਈ
ਖਾਨ ਬੱਕਰੀ ਦੇਖੀ,
ਹਾਂ
ਹੁਣ ਤੁਹਾਡਾ ਫਰਕ ਰਹਿ ਗਿਆ ਪੰਜ ਹਜ਼ਾਰ ਦਾ ਫਰਕ ਰਹਿ ਗਿਆ।
ਬੱਕਰੀ ਦੇਖੀ ਖਾਨ, ਲੈ ਬੱਕਰੀ ਦੇਖ ਲੈ ਲੈ
ਰਾਜੂ ਵੀ ਉੱਥੇ ਕੇ ਬੱਕਰੀ ਕੰਮ ਹੋਣੀ ਐਵੇਂ ਬਸ ਕਰ ਮਾਰ ਪਟਾਕਾ। ਮੈਨੂੰ ਪਤਾ ਇਹ ਵੀ ਜਿੱਥੇ ਦਾ ਝਾਕ ਕਰਦਾ ਉੱਥੇ ਕੇ ਬੰਨੇ ਜੀ।
ਉੱਥੇ ਕਰ ਦਈਏ ਜੀ।
ਉੱਥੇ ਕਰ ਦਿਓ,
ਬਸ ਮਾੜਾ ਮੋਟਾ ਨਾ ਦੇਖੋ ਜੀ, ਕਰ
ਨਹੀਂ ਤੂੰ ਤੇਰੀ ਸਲਾਹ ਨਾਲ ਹੈ।
ਦੇਖੋ ਸੌਦਾ ਤੁਹਾਡਾ ਬਣਿਆ ਹੋਇਆ, ਕਾਸ ਨੂੰ ਮਾਰੀ ਜੀ
ਚੁੱਪ ਓ
ਉਹ ਖੜ ਜਾ,
ਬਾਈ, ਦੋ
ਬੰਦੇ ਨਾਲ ਛੱਡੋ
ਉਹ ਖੜ ਗਾਉਣ ਵਾਲਾ ਖੜ ਜਾ, ਦੋ ਮਿੰਟ ਖੜ ਜਾ।
ਮਿੰਟ ਬਾਈ, ਦੋ ਮਿੰਟ ਗਾਉਣ ਵਾਲਾ
ਜਾਂ ਕੋਈ ਹੌਲ ਲੈ ਕੇ ਜਾ।
ਮੈਨੂੰ ਕੋਈ ਉਹ ਨਹੀਂ। ਉਹ ਜੇ ਮਹਿੰਗੀ ਲੈ ਕੇ ਤੇ ਤੁਹਾਡੀ ਹੋਣੀ ਵੀ ਆ ਸਰਦਾਰ ਜੀ ਨੂੰ ਲੁੱਟ ਲਿਆ ਨਾ ਮਹਿੰਗੀ ਦਿੱਤੀ, ਸਸਤੀ ਦਿਓਗੇ ਉਹਨੂੰ ਆਖੋਗੇ ਵੀ
ਨਹੀਂ, ਅਸੀਂ ਨਹੀਂ ਲੁੱਟਦੇ, ਅਸੀਂ ਤਾਂ ਜਿਹੜਾ ਹੱਥੋਂ ਦਾਨ ਦਵੇਂਗਾ ਉਹ ਲਵਾਂਗੇ।
ਬਾਈ। ਤੈਨੂੰ ਮੈਂ ਇੱਕ ਗੱਲ ਦੱਸਾਂ, ਜਿਹੜੀ ਦੁਨੀਆ ਤਾਂ ਆਪਣੇ ਗੁਰੂ ਵੀ ਨਹੀਂ ਬਖਸ਼ੇ, ਆਪਾਂ ਕਿਹੜੇ ਖੇਤ ਦੀ ਮੂਲੀ ਆ।
ਉਹ ਨਹੀਂ।
ਇਹਨਾਂ ਨੇ ਤਾਂ ਇੱਟਾਂ ਮਾਰਨੇ ਹੀ ਨੇ, ਚਾਹੇ ਚੰਗਾ ਕਰ ਲਓ ਚਾਹੇ ਮਾੜਾ ਕਰ ਲਓ। ਇਹਨਾਂ ਨੇ ਘਰੇ ਖਾਣ ਨੂੰ ਕਿਸੇ ਨੂੰ ਨਹੀਂ ਦੇਣਾ, ਇਹ ਤਾਂ ਮਾਰਨਗੇ
ਅਸੀਂ ਪੰਜਾਬ 'ਚ ਮਾੜਾ ਕਰਿਆ ਨਹੀਂ, ਫੇਰ ਵੀ ਸਾਡੇ ਇੱਟਾਂ ਮਾਰਦੇ ਨੇ ਲੋਕ।
ਉਹ ਚਲੋ ਕੋ
ਇੱਟਾਂ।
ਚੱਲ ਫੜਾ ਯਾਰ,
ਕਰਨਾ ਆਪ ਵੱਲੋਂ ਨਾ ਕਰੋ ਤੁਸੀਂ, ਉਹ ਰੱਬ ਤੇ ਛੱਡ ਦਿਓ ਬਸ।
ਹਾਂ ਆ ਬਾ ਰੱਬ ਦੀ ਛੱਡਿਆ ਭਰਾਵਾ, ਰੱਬ ਦੀ ਛੱਡਿਆ ਹੋਇਆ।
ਕਹਿਣਾ ਹੁੰਦਾ ਕੋਈ ਚੰਗਾ ਕੰਮ ਹੀ
ਹਾਂ
ਪੂਰੀ ਤੀਹ ਹਜ਼ਾਰ ਦੀ ਦੇ ਮੈਂ ਜਰਾ, ਗੱਲਾਂ
ਨਹੀਂ।
ਬਸ ਹੁਣ ਨਾ ਬੋਲੀ ਯਾਰ,
ਸਾਰੀਆਂ ਛੱਡ ਦੇ।
ਬਸ ਠੀਕ ਆ, ਹੁਣ ਫੜਾ ਦੇ ਫੜਾ ਦੇ
ਬਸ ਬਸ ਹੁਣ ਪਾ ਲੈ।
ਹੋ ਹੈ ਖੁਸ਼ ਹੈ?
ਫੜਾ ਦੇ।
ਖੁਸ਼ਾਂ ਖੁਸ਼ਾਂ ਮਾਰ ਤੂੰ, ਮਾ ਮਾਰੂ ਥਾਪੀ, ਆ ਮਾਰੂ,
ਮਾਰ ਦੇ ਥਾਪੀ। ਹਾ ਹਾ
ਤੇਰਾ ਸੌਦਾ ਕਰਿਆ ਉਹ ਥਾਪੀ ਮਾਰੂ।
ਰੌਰੀ ਮਾਰ ਹੁਣ।
ਆ ਮਾਰੂ ਲੈ।
ਇਹ ਲੈ ਆ ਸਾਈ ਉਹਨਾਂ ਦੀ ਉਹ ਹੈ ਕਰਦੀ ਮੇਰੇ ਹੱਥ 'ਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ ਤੇ ਇਹ ਐਵੇਂ ਕਰਨਾ, ਇਹ ਤੂੰ ਰੱਖ, ਮੈਂ ਤੁਹਾਨੂੰ ਭਾਜੀ ਨੂੰ ਬੰਦੇ ਬੰਦੇ ਦੇ ਦਿੰਦਾ,
ਕਿਉਂ ਓਏ?
ਪਾ ਬਈ ਬੰਨੇ ਮੁੰਨੇ, ਇਹ ਮੈਂ ਰੱਖ ਲਿਆ ਜੀ, ਕੋਈ ਨਾ ਵੀ ਦੇ।
ਠੀਕ ਹੈ ਨਾ? ਉਹ ਨਾ ਟੈਨਸ਼ਨ ਲੈ, ਇਹ ਦੋਵੇਂ ਜਣੇ ਵੰਡ ਲਿਆ। ਨਹੀਂ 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 ਕੋਈ ਨਹੀਂ ਯਾਰ, ਮੇਰਾ ਇਹਨੇ ਨਾਲ ਮੇਰਾ ਕੀ ਘਾਸ ਚੱਲਿਆ।
ਕਿਉਂ ਜੀ ਆ ਵੀਡੀਓ ਬਣਦੀ, ਅਸੀਂ ਤੇ ਇੱਥੋਂ ਮੰਗਦੇ ਵੀ ਨਹੀਂ।
ਮੈਨੂੰ ਐ ਦੱਸ, ਇਹਦੇ ਕੋਲੇ ਘਾੜ ਆ ਕੋਈ? ਤੈਨੂੰ ਨਹੀਂ ਦਊਗਾ ਪੰਜ ਸੌ ਨਾਲ।
ਉਹ ਨਹੀਂ ਨਹੀਂ ਐਸੀ ਕੋਈ ਗੱਲ।
ਉਹ ਹਾਕਮ ਉਹ ਆਪਣੇ ਮੁੰਡੇ ਉੱਥੇ ਫਿਰਦੇ ਨੇ, ਗੱਡੀ ਆਈ
ਇਹ ਦੱਸੂਗਾ
ਹੜ ਬੱਕਰੇ
ਇੱਥੇ ਖੜ ਵਿਚਾਲੇ।
ਕਿਹੜੀ ਲਾਈਨ ਚੱਲਦੀ ਹੈਗੀ।
ਲੈ ਵੀਰੇ।
ਮੇਜਰ, ਕਿਹੜੀ ਬਲੱਡ ਲਾਈਨ ਦੀ ਹੈ ਬੱਕਰੀ ਇਹ ਆਪਣੇ ਕੋਲੇ?
ਬਲੱਡ ਲਾਈਨ ਤਾਂ ਯਾਰ ਬਾਈ ਚਾਹੇ ਰਾਜੂ ਵਾਲੀ ਕਹਿ ਲਓ, ਚਾਹੇ ਸਦੀਕ ਵਾਲੀ ਕਹਿ ਲਓ, ਪਰ ਬੱਕਰੀ ਖਰੀ ਹੋਣੀ ਚਾਹੀਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਲੱਡ ਲਾਈਨ ਚੱਲ ਪਰਮਾਤਮਾ ਕਰੇ ਆਪ ਨੂੰ ਆਪਣੇ ਨਾਂ ਨੇ ਟੈਗ ਆ, ਜਿਵੇਂ ਕੰਪਨੀ ਜਿੰਨਾ ਟਾਈਮ ਪੈਂਟ ਤੇ ਟੈਗ ਨਹੀਂ ਲਾਉਂਦੀ ਪੈਂਟ ਵਿਕਦੀ ਨਹੀਂ, ਠੀਕ ਆ।
ਵਿਕਦੀ ਨਹੀਂ, ਸਹੀ ਗੱਲ ਆ।
ਪਰ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਵੀ ਪੰਜਾਬ ਦੇ ਵਿੱਚ ਚੱਲ ਆਪਾਂ ਕਹਿੰਦੇ ਆ ਪਰਮਾਤਮਾ ਕਰੇ ਬੱਕਰੀਆਂ ਦਾ ਬਹੁਤ ਆ। ਮੈਂ ਹਰ ਇੱਕ ਬੰਦੇ ਨੂੰ ਕਹਿਣਾ ਵੀ ਬੱਕਰੀਆਂ ਜਿੱਥੇ ਦਸ ਲੈਣੀਆਂ ਵੀਰੇ ਪੰਜ ਲਓ,
ਆਓ ਜੀ ਆਓ।
ਠੀਕ ਹੈ।
ਜਿੱਥੇ ਪੰਜ ਲੈਣੀਆਂ ਦੋ ਲਓ, ਪਰ ਲਵੋ ਕੁਆਲਿਟੀ ਦੀਆਂ, ਠੀਕ ਆ। ਹੁਣ ਇਹ ਬੱਕਰੀ ਦਾ ਮੂੰਹ ਦੇਖ ਲੈ ਬਾਈ,
ਲਓ ਵੀ ਬੱਕਰੀ ਫੇਸ ਕੁਆਲਿਟੀ ਚੈੱਕ ਕਰੋ।
ਲੱਗਦਾ ਨਾ ਬੱਕਰੀਆਂ ਵਾਲਾ ਮੂੰਹ ਲੱਗਿਆ ਹੋਇਆ ਬੱਕਰੀ ਦੇ।
ਹਾਂ, ਸਹੀ ਗੱਲ ਆ ਬਈ।
ਅਗਲਾ ਕਹਿੰਦਾ ਨੱਕ ਰੋਮਨ ਨੋਜ਼, ਆਹ ਦੇਖ ਲੈ ਕਿੱਥੇ ਪਿਆ ਇਹਦਾ ਨਕੌੜਾ। ਇਹ ਲੈ ਹੁਣ ਧਿਆਨ ਮਾਰ, ਆਹ ਚੀਜ਼ ਦੀ ਇਹ ਇੰਨੀ ਇੰਨੀ ਐ ਦੇਖ ਲਓ, ਇੰਨਾ ਅੱਗੇ ਆ, ਆਹ ਵੇਖ ਲਓ, ਠੀਕ ਆ। ਫਿਰ ਕੰਨਾਂ ਦੀ ਲੰਬਾਈ ਆਹ ਦੇਖ ਲਓ। ਜੇ ਇਹਨੂੰ ਮਾੜੇ ਤੋਂ ਮਾੜੇ ਬੋਕ ਤੋਂ ਵੀ ਆਪਾਂ ਕ੍ਰਾਸ ਕਰਾ ਦਈਏ ਨਾ, ਤਾਂ ਵੀ ਇਹਨੇ ਬੱਚੇ ਚੰਗੇ ਹੀ ਦੇਣੇ ਆ।
ਹਾਂਜੀ, ਚੰਗੇ ਦਊਗੀ।
ਪੇਟਲ ਬੱਕਰੀ ਆਪਾਂ ਕਹਿ ਦਿੰਦੇ ਆ ਵੱਡੇ ਢਿੱਡ ਵਾਲੀ, ਆਹ ਦੇਖੋ ਇਹ ਪੇਟਲ ਬੱਕਰੀ ਆ।
ਠੀਕ ਹੈ।
ਹੁਣ ਰਾਜੂ ਨੇ ਨਵੇਂ ਬੰਦਿਆਂ ਨੂੰ ਇਹ ਦਵਾਈ ਆ, ਗਾਂਹ ਵਾਲਾ ਬੰਦਾ ਵੀ ਯਾਦ ਕਰੂਗਾ ਵੀ
ਠੀਕ ਹੈ।
ਉਹ ਬੰਦੇ ਕਿੱਧਰ ਗਏ?
ਆਪਾਂ ਕੋਈ ਬੱਕਰੀ ਲੈ ਕੇ ਆਏ।
ਨਿਗਾਹ ਰੱਖ ਉਹਨਾਂ ਚ।
ਹੁਣ ਇਹ ਗੱਭਣ ਹੈ ਇਸ ਵਕਤ?
ਗੱਭਣਾ ਬਾਈ ਇਹ,
ਫੜ
ਠੀਕ ਹੈ।
ਇਹਦਾ ਡੇਢ ਕੁ ਮਹੀਨਾ ਰਹਿੰਦਾ ਬਾਈ ਸੂਣ ਦਾ,
ਉਹਨਾਂ ਨੂੰ, ਚੱਲ ਮੈਂ ਆ ਗਿਆ, ਫੜ ਉਹਨਾਂ ਨੂੰ।
ਡੇਢ ਕਿੰਨਵਾਂ ਸੂਆ ਹੁਣ ਇਹਦਾ?
ਇਹ ਦੂਜੇ ਸੂਏ ਸੂ ਬਾਈ ਇਹ।
ਦੂਜੇ ਸੂਏ ਹੈ ਜੀ।
ਹਾਂ ਬਾਈ ਠੀਕ ਆ।
ਠੀਕ ਹੈ।
ਆਪਾਂ ਥਣਾ ਥਣਾ ਦੀ ਪਾਸ ਕਰਾਈ ਆ ਬਾਈਆਂ ਨੂੰ, ਆਪਾਂ ਨੇ ਸਾਰਾ ਕੁਝ ਚੈੱਕ ਕਰਾ ਕੇ।
ਲਓ ਜੀ ਪੈਸੇ ਲਓ।
ਠੀਕ ਹੈ ਜੀ।
ਦੋ ਤਿੰਨ ਚਾਰ, ਛੱਡ ਦੇ ਬੱਕਰੀ। ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਚਿਪਦੇ ਨੇ, ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਹਜ਼ਾਰ ਜੀ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ ਬਾਈ,
ਠੀਕ ਹੈ ਜੀ। ਲਿਖਿਆ ਹੀ ਆਪੋ ਉਹਦੀ ਛੋੜ ਚਾਹੇ ਅਗਲਿਆਂ ਨੂੰ ਕੁਛ ਮਰਜ਼ੀ ਕਰਦੇ, ਉਹ ਤੇਰੀ ਮਰਜ਼ੀ।
ਕੋਈ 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 ਗੱਲ ਨਹੀਂ, ਕੋਈ ਗੱਲ ਨਹੀਂ।
ਕਿਉਂ ਜੀ? ਹਾਂ,
ਇਹ ਕਰਾ ਦੇਗਾ, ਬਸ ਛੋੜ ਕੇ ਲੈਣੀ।
ਬਾ ਮੈਂ ਲਿਖਾਈ ਕਰਾ ਦੂੰਗਾ, ਉਹੀ ਕੰਮ ਹੋ ਜੂਗਾ ਤੁਹਾਡਾ।
ਆ ਪੰਜ ਸੌ ਦਾ ਲੋਟ ਭਾਈ ਇਹਨੇ ਦਿੱਤਾ ਹੈਗਾ ਜਿਹੜਾ ਉਹਨਾਂ।
ਨਾ ਉਹਨਾਂ ਨੇ ਦਿੱਤਾ।